ਅੱਜ ਦੇ ਸਮੇਂ ਦੇ ਵਿੱਚ ਪਿਆਰ ਇਸ ਕਦਰ ਭਾਰੀ ਪੈ ਰਿਹਾ ਹੈ ਕਿ ਮਾਵਾਂ ਜਿਹੜੇ ਕਹਿ ਦਿੰਦੇ ਨੇ ਕਿ ਮਾਂ ਆਪ ਗਿੱਲੇ ਥਾਂ ਤੇ ਸੌਂਦੀ ਹੈ ਤੇ ਬੱਚੇ ਨੂੰ ਸੁੱਕੀ ਥਾਂ ਪਾਉਂਦੀ ਹੈ, ਕਿਉਂਕਿ ਮਾਂ ਤੇ ਬੱਚਿਆਂ ਦਾ ਰਿਸ਼ਤਾ ਅਜਿਹਾ ਹੁੰਦਾ ਕਿ ਮਾਂ ਆਪਣੇ ਬੱਚਿਆਂ ਨੂੰ ਇੱਕ ਪਲ ਵੀ ਲਈ ਦੂਰ ਨਹੀਂ ਕਰ ਸਕਦੀ। ਪਰ ਜਿਹੜਾ ਅਸੀਂ ਮਾਮਲਾ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਨੂੰ ਸੁਣ ਕੇ ਤੁਹਾਡੇ ਲੂਹ ਕੰਡੇ ਖੜੇ ਹੋ ਜਾਣਗੇ, ਜਿੱਥੇ ਇੱਕ ਮਾਂ ਨੇ ਆਪਣੇ ਪ੍ਰੇਮੀ ਦੇ ਪਿੱਛੇ ਆਪਣੇ ਤਿੰਨ ਬੱਚਿਆਂ ਦੀ ਬਲੀ ਦੇ ਦਿੱਤੀ, ਮਾਸੂਮ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਾਰਨ ਕੀ ਸੀ? ਸਿਰਫ ਉਸਦਾ ਬਾਹਰ ਕਿਸੇ ਦੇ ਨਾਲ ਸੰਬੰਧ ਸੀ ਤੇ ਉਹ ਆਪਣੇ ਰਾਹ ਦੇ ਵਿੱਚੋਂ ਆਪਣੇ ਪਤੀ ਨੂੰ ਤੇ ਆਪਣੇ ਤਿੰਨੇ ਮਾਸੂਮ ਬੱਚਿਆਂ ਨੂੰ ਹਟਾਉਣਾ ਚਾਹੁੰਦੀ ਸੀ, ਤਾਂ ਕਿ ਉਹਨਾਂ ਦੀ ਮੌਤ ਤੋਂ ਬਾਅਦ ਉਹ ਆਪਣੇ ਪ੍ਰੇਮੀ ਦੇ ਨਾਲ ਹੱਸ ਖੇਡ ਕੇ ਆਪਣੀ ਜ਼ਿੰਦਗੀ ਬਸਰ ਕਰ ਸਕੇ। ਪਰ ਮਹਿਲਾ ਦੇ ਨਾਲ ਹੋ ਗਿਆ ਕੁਝ ਹੋਰ ਹੀ। ਜੀ ਹਾਂ, ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਇਹ ਉਹੀ ਮਹਿਲਾ ਜਿਸ ਨੇ ਆਪਣੇ ਬੱਚਿਆਂ ਨੂੰ, ਤਿੰਨ ਬੱਚਿਆਂ ਨੂੰ ਦਹੀਂ ਦੇ ਵਿੱਚ ਜ਼ਹਿਰ ਪਾ ਕੇ ਉਹਨਾਂ ਨੂੰ ਖਿਲਾ ਦਿੱਤਾ ਅਤੇ ਤਿੰਨੇ ਬੱਚਿਆਂ ਦੀ ਮੌਤ ਹੋ ਗਈ। ਦੂਜੇ ਪਾਸੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਮਹਿਲਾ ਨੇ ਆਪਣੇ ਪਤੀ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਦਹੀਂ ਦੇ ਵਿੱਚ ਜ਼ਹਿਰ ਮਿਲਾਇਆ, ਬੱਚਿਆਂ ਨੇ ਤਾਂ ਖਾ ਲਿਆ, ਪਰ ਉਸਦਾ ਪਤੀ, ਉਸਨੇ ਕੰਮ ਤੇ ਜਲਦੀ ਜਾਣਾ ਸੀ, ਜਿਹਦੇ ਚੱਲਦੇ ਉਹ ਘਰ ਤੋਂ ਰੋਟੀ ਖਾ ਕੇ ਹੀ ਨਹੀਂ ਗਿਆ, ਜਿਸ ਕਰਕੇ ਉਹ ਬਚ ਗਿਆ। ਤੇ ਜਦੋਂ ਉਸਨੂੰ ਆਪਣੇ ਬੱਚਿਆਂ ਦੀ ਵਿਗੜੀ ਹੋਈ ਹਾਲਤ ਬਾਰੇ ਪਤਾ ਲੱਗਿਆ ਤਾਂ ਉਹ ਤੁਰੰਤ ਪਹੁੰਚਦਾ ਤਾਂ ਪਹਿਲਾਂ ਤਾਂ ਇੰਜ ਜਾਪਿਆ ਕਿ ਸ਼ਾਇਦ ਇਸਦੇ ਜਿਹੜੇ ਕਿ ਪਿਓ ਨੇ ਹੀ ਬੱਚਿਆਂ ਨੂੰ ਜ਼ਹਿਰ ਦੇ ਕੇ ਮਾਰਨ ਦੀ ਇਹ ਕੋਸ਼ਿਸ਼ ਕੀਤੀ, ਜਿਸ ਦੌਰਾਨ ਬੱਚਿਆਂ ਦੀ ਮੌਤ ਹੋਈ ਹੈ। ਪਰ ਡੂੰਘਾਈ ਦੇ ਨਾਲ ਜਾਂਚ ਕਰਨ ਤੋਂ ਬਾਅਦ ਜਿਹੜਾ ਹੋਰ ਹੈਰਾਨੀਜਨਕ ਖੁਲਾਸਾ ਹੋਇਆ, ਉਸ ਨੂੰ ਸੁਣ ਕੇ ਲੋਕਾਂ ਦੇ ਪੈਰਾਂ ਹੇਠੋਂ ਪਰਿਵਾਰ ਦੇ ਵੀ ਲੂਹ ਕੰਡੇ ਖੜੇ ਹੋ ਗਏ ਕਿ ਇਹ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਿਸੇ ਹੋਰ ਨੇ ਨਹੀਂ, ਸਗੋਂ ਸਕੀ ਮਾਂ ਨੇ ਕੀਤੀਆਂ ਨੇ, ਕਿਉਂਕਿ ਸਕੀ ਮਾਂ ਦਾ ਕਿਸੇ ਹੋਰ ਦੇ ਨਾਲ ਨਜਾਇਜ਼ ਸਬੰਧ ਸੀ, ਬਾਹਰ ਅਫੇਅਰ ਚੱਲ ਰਿਹਾ ਸੀ ਤੇ ਆਪਣੇ ਪਿਆਰ ਨੂੰ ਪੂਰ ਚੜਾਉਣ ਦੇ ਵਾਸਤੇ ਉਸਨੇ ਆਪਣੇ ਤਿੰਨੇ ਬੱਚਿਆਂ ਨੂੰ ਅਤੇ ਆਪਣੇ ਪਤੀ ਨੂੰ ਰਾਹ ਦੇ ਵਿੱਚ ਹਟਾਉਣ ਦੇ ਚੱਲਦੇ ਉਸਨੇ ਇਹ ਕਰਮਕਾਂਡ ਕੀਤਾ, ਜਿਹਦੇ ਚੱਲਦੇ ਉਸਨੇ ਸਾਰੀ ਦਹੀਂ ਦੇ ਵਿੱਚ ਜ਼ਹਿਰ ਮਿਲਾ ਦਿੱਤਾ ਹੈ ਅਤੇ ਇਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਉਸਨੇ ਦਹੀਂ ਖਿਲਾ ਦਿੱਤਾ। ਬੱਚਿਆਂ ਦੀ ਮੌਤ ਹੋ ਗਈ, ਪਰ ਪਤੀ ਕੰਮ ਤੇ ਜਲਦੀ ਚਲਾ ਗਿਆ, ਜਿਸ ਕਰਕੇ ਉਸਨੇ ਦਹੀਂ ਨਹੀਂ ਖਾਧਾ। ਪਰ ਜਦੋਂ ਉਸਦੇ ਪਤੀ ਨੂੰ ਪਤਾ ਲੱਗਿਆ ਕਿ ਉਸਦੇ ਬੱਚਿਆਂ ਦੀ ਸਿਹਤ ਖਰਾਬ ਹੋ ਗਈ ਹੈ, ਤਾਂ ਜਦੋਂ ਘਰ ਪਹੁੰਚਦਾ ਤਾਂ ਉਸਦੀ ਪਤਨੀ ਵੀ ਆਪਣਾ ਢਿੱਡ ਫੜ ਕੇ ਬੈਠ ਜਾਂਦੀ ਹੈ, ਤਾਂ ਕਿ ਇੰਜ ਜਾਪੇ ਕਿ ਉਹ ਵੀ ਬਿਮਾਰ ਹੈ, ਕੋਈ ਸ਼ੱਕ ਨਾ ਹੋਵੇ। ਜਿਹਦੇ ਚੱਲਦੇ ਉਸ ਤੋਂ ਬਾਅਦ ਸ਼ੱਕ ਦੀ ਜਿਹੜੀ ਸੂਈ ਸੀ ਉਹ ਬੱਚਿਆਂ ਦੇ ਪਿਤਾ ਤੇ ਚਲੀ ਜਾਂਦੀ ਹੈ। ਪਰ ਇਨਵੈਸਟੀਗੇਸ਼ਨ ਤੋਂ ਬਾਅਦ ਜਦੋਂ ਪਤਾ ਲੱਗਦਾ ਹੈ ਕਿ ਮਾਂ ਨੇ ਇੱਕ ਪ੍ਰੇਮੀ ਦੇ ਪਿੱਛੇ ਅਜਿਹਾ ਕੁਝ ਕਰ ਦਿੱਤਾ ਤਾਂ ਸੁਣਨ ਵਾਲਿਆਂ ਦੇ ਲੂਹ ਕੰਡੇ ਖੜੇ ਹੋ ਗਏ। ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਨਜਾਇਜ਼ ਸੰਬੰਧ ਕਿਸ ਕਦਰ ਭਾਰੀ ਪੈਂਦੇ ਜਾ ਰਹੇ ਨੇ। ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਤਰੇੜਾਂ ਤਾਂ ਜਿਹੜੀਆਂ ਆ ਰਹੀਆਂ ਸੀ ਉਹ ਆ ਹੀ ਰਹੀਆਂ ਸੀ, ਪਰ ਹੁਣ ਤਾਂ ਉਹਨਾਂ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਰਾਹ ਦੇ ਵਿੱਚੋਂ ਕੱਢਣ ਦੇ ਵਾਸਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ। ਜੀ ਹਾਂ, ਮੁਸਕਾਨ ਦਾ ਮਾਮਲਾ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਕਿਵੇਂ ਆਪਣੇ ਪਤੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ, ਨੀਲੇ ਡਰਮ ਦੇ ਵਿੱਚ ਪਾ ਦਿੱਤਾ ਜਾਂਦਾ, ਸੀਮਿੰਟ ਪਾ ਦਿੱਤਾ ਜਾਂਦਾ। ਉਸ ਤੋਂ ਬਾਅਦ ਹੋਰ ਵੀ ਅਜਿਹੇ ਮਾਮਲੇ ਸਾਹਮਣੇ ਆਏ ਜਿੱਥੇ ਕਿ ਪਤਨੀਆਂ ਨੇ ਆਪਣੇ ਪ੍ਰੇਮੀਆਂ ਦੇ ਨਾਲ ਮਿਲ ਕੇ ਆਪਣੇ ਪਤੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਅਜਿਹੇ ਲੂੰ ਕੰਡੇ ਖੜ੍ਹ ਕਰ ਦੇਣ ਵਾਲੇ ਜਿਹੜੇ ਮਾਮਲੇ ਉਹ ਸਾਹਮਣੇ ਆ ਚੁੱਕੇ ਨੇ, ਪਰ ਇਸ ਦਰਿੰਦਗੀ ਨੇ ਸੱਚੀ ਸਭ ਦੇ ਲੂੰ ਕੰਡੇ ਖੜੇ ਕਰ ਦਿੱਤੇ ਕਿ ਜੇਕਰ ਤੈਨੇ ਬਾਹਰ ਆਪਣੇ ਪ੍ਰੇਮੀ ਦੇ ਨਾਲ ਜਾਣਾ ਸੀ, ਆਪਣੇ ਪਤੀ ਨੂੰ ਤਲਾਕ ਦੇ ਸਕਦੀ ਸੀ, ਆਪਣੇ ਬੱਚਿਆਂ ਨੂੰ ਤਲਾਕ, ਆਪਣੇ ਮਾਫ ਕਰਨਾ, ਆਪਣੇ ਬੱਚਿਆਂ ਨੂੰ ਜਿਹੜਾ ਕਿ ਤੂੰ ਛੱਡ ਸਕਦੀ ਸੀ, ਪਰ ਇਸ ਤਰੀਕੇ ਦੇ ਨਾਲ ਬੱਚਿਆਂ ਨੂੰ, ਉਹਨਾਂ ਬੱਚਿਆਂ ਦਾ ਕੀ ਕਸੂਰ ਸੀ? ਜੇਕਰ ਤੈਨੂੰ ਅਜਿਹਾ ਕੰਮ ਕਰਨਾ ਸੀ ਤਾਂ ਘੱਟੋ ਘੱਟ ਉਹਨਾਂ ਬੱਚਿਆਂ ਨੂੰ ਤਾਂ ਬਖਸ਼ ਦਿੰਦੀ। ਉਹਨਾਂ ਬੱਚਿਆਂ ਨੇ ਤਾਂ ਆਪਣੀ ਮਾਂ ਤੇ ਹੀ ਭਰੋਸਾ ਕੀਤਾ ਹੈ ਉਹਨਾਂ ਨੂੰ, ਕਿਉਂਕਿ ਬੱਚਿਆਂ ਨੂੰ ਹੁੰਦਾ ਹੈ ਕਿ ਸਾਡੀ ਮਾਂ ਹੀ ਸਾਨੂੰ ਸਾਰਾ ਕੁਝ ਖਾਣ ਪੀਣ ਨੂੰ ਦਿੰਦੀ ਹੈ। ਪਰ ਦੂਜੇ ਪਾਸੇ ਉਹਨਾਂ ਬੱਚਿਆਂ ਨੂੰ ਕੀ ਪਤਾ ਸੀ ਕਿ ਅੱਜ ਉਹਨਾਂ ਦੀ ਮਾਂ ਹੀ ਉਹਨਾਂ ਦੀ ਜ਼ਿੰਦਗੀ ਖਤਮ ਕਰਨ ਤੇ ਲੱਗੀ ਹੋਈ ਹੈ। ਜਿਸ ਤੋਂ ਬਾਅਦ ਇਹ ਖਬਰ ਜਿਵੇਂ ਹੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਹੈ, ਲਗਾਤਾਰ ਲੋਕਾਂ ਦੇ ਵੱਲੋਂ ਕਾਫੀ ਜਿਹੜੀਆਂ ਲਾਹਨਤਾਂ ਉਹ ਪਾਈਆਂ ਜਾ ਰਹੀਆਂ ਨੇ। ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।